ਅਬ ਮਨ ਜਾਗਤ ਰਹੋ ਰੇ ਭਾਈ। ਜਾਗਣ ਦਾ ਕੀ ਮਤਲਬ? ਕਹਿਣ ਲੱਗੇ ਗਾਫਲ ਹੋਏ ਕੈ ਜਨਮ ਗਵਾਇਓ, ਚੋਰ ਮੁਸੈ ਘਰ ਜਾਈ। ਤੂੰ ਗਾਫਲ ਹੋ ਕੇ ਤੇਰਾ ਮਨ ਸੌਂ ਗਿਆ ਤੇ ਚੋਰ ਇਹਨੂੰ ਤੇਰੇ ਉਸ ਅੰਮ੍ਰਿਤ ਨੂੰ ਜਿਹੜਾ ਵਸਤੂ ਅਨੂਪ ਪਾਈ ਸੀ ਬੜੀ ਆਨੰਦਦਾਇਕ ਤੇਰੇ, ਉਹ ਜਿਹੜੀ ਸੀ ਉਹ ਕਦੀ ਕਾਮ ਲੁੱਟ ਕੇ ਲੈ ਜਾਂਦਾ, ਕਦੀ ਕ੍ਰੋਧ ਲੈ ਜਾਂਦਾ, ਕਦੀ ਹੰਕਾਰ, ਕਦੀ ਲੋਭ, ਉਹ ਖਾਈ ਜਾਂਦਾ ਉਹਨੂੰ ਜੋ ਕੋਈ ਤੂੰ ਖਾਣਾ ਸੀ, ਤੇ ਤੂੰ ਬਾਹਰ ਭਿਖਾਰੀ ਬਣ ਕੇ ਭਟਕਦਾ ਫਿਰਨਾ। ਚੀਜ਼ ਤੇਰੀ ਸੀ, ਚੋਰੀ ਕਰਕੇ ਲੈ ਗਏ ਉਹ। ਚੋਰੀ ਤਾਂ ਹੋ ਗਈ, ਤੂੰ ਸੌਂ ਗਿਆ। ਸੌਣ ਦਾ ਕੀ ਮਤਲਬ ਹੈ? ਸਰੀਰ ਨਹੀਂ ਸੁੱਤਾ। ਸਾਧ ਸੰਗਤ, ਨੀਂਦ ਦੇ ਅਰਥ ਨੇ ਵਿਚਾਰਾਂ ਵਿੱਚ ਫਸੇ ਰਹਿਣਾ। ਵਿਚਾਰ ਹੀ ਨੀਂਦ ਹੈ, ਹੋਰ ਕੋਈ ਨਹੀਂ। ਆਹ ਦੋ ਚੀਜ਼ਾਂ ਬੰਦੇ ਨੂੰ ਵਾਪਰਦੀਆਂ ਨੇ ਸਾਧਨਾ ਦੇ ਰਸਤੇ ਤੇ। ਨੀਂਦ ਪਹਿਲੀ ਗੱਲ ਤੇ ਨੀਂਦ ਢਾਏਗੀ ਉਹਨੂੰ। ਜੇ ਨੀਂਦ ਨੂੰ ਪਾਰ ਕਰ ਜਾਏਗਾ ਤੇ ਵਿਚਾਰ ਆਉਣਗੇ ਬਹੁਤ ਤੇਜ਼, ਬੜੇ ਤੇਜ਼ ਵਿਚਾਰ ਆਉਣਗੇ। ਵਿਚਾਰਾਂ ਦੇ ਰਾਹੀਂ ਉਹ ਫਸ ਜਾਏਗਾ। ਇਹਨੂੰ ਕਿਹਾ ਵੱਡਾ ਸਾਗਰ। ਜਿਹੜੇ ਵਿਚਾਰ ਨੇ ਇਹਨੂੰ ਗੁਰੂ ਸਾਹਿਬ ਨੇ ਕਿਹਾ ਇਹ ਸਾਗਰ ਸੋਈ ਤਰੈ ਜੋ ਹਰ ਗੁਣ ਗਾਵੇ। ਵਿਚਾਰ ਨਹੀਂ ਟੁੱਟਦੇ ਬੰਦੇ ਦੇ, ਇਹ ਆਉਂਦੇ ਰਹਿੰਦੇ ਨੇ। ਇਸ ਕਰਕੇ ਕਹਿੰਦੇ ਅਬ ਮਨ ਜਾਗਤ ਰਹੋ ਰੇ ਭਾਈ, ਸਰੀਰ ਵਿੱਚ ਜਾਗ ਕੇ ਰਹੋ। ਕੀ ਵੇਖਣਾ ਜਾਗ ਕੇ? ਬਸ ਤੂੰ ਜਾਗਣਾ ਹੈ, ਕਿਸੇ ਚੀਜ਼ ਨੂੰ ਹਟਾਉਣ ਦੀ ਲੋੜ ਨਹੀਂ। ਕਿਉਂਕਿ ਜਿਹੜਾ ਚੋਰ ਹੈ, ਚੋਰ ਨੂੰ ਹਟਾਉਣਾ ਨਹੀਂ ਪੈਂਦਾ। ਚੋਰ ਨੂੰ ਸਿਰਫ ਇੱਕੋ ਚੀਜ਼ ਦੀ ਲੋੜ ਹੈ, ਇੱਕ ਤੇ ਲਾਈਟ ਜਗਦੀ ਹੋਵੇ ਘਰ ਵਿੱਚ ਤੇ ਇੱਕ ਬੰਦਾ ਜਾਗਦਾ ਹੋਵੇ। ਦੋ ਗੱਲਾਂ ਚਾਹੀਦੀਆਂ। ਲਾਈਟ ਜਗੇ ਤੇ ਘਰ ਵਾਲਾ ਜਾਗੇ, ਚੋਰ ਆਉਂਦਾ ਹੀ ਨਹੀਂ। ਚੋਰ ਦਾ ਇਹ ਵਿਗਿਆਨ ਹੈ ਕਿ ਉਹਨੂੰ ਦੇਖੋ, ਉਹ ਦੌੜ ਜਾਏਗਾ। ਤਾਂ ਜਦੋਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ ਕਿਹਾ ਵੀ ਤੇਰੇ ਹੀ ਜੀਵਨ ਦੇ ਵਿੱਚ ਪੰਜ ਚੋਰ ਨੇ, ਪੰਜ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ। ਇਹ ਚੋਰੀ ਕਦੋਂ ਕਰਦੇ ਨੇ? ਜਦੋਂ ਬੰਦਾ ਸੌਂਦਾ ਹੈ। ਇਸ ਕਰਕੇ ਜਦੋਂ ਇਹਨਾਂ ਪੰਜਾਂ ਵਿੱਚੋਂ ਇੱਕ ਜਾਗੇ, ਇਹਦਾ ਇੱਕ ਅਭਿਆਸ ਹੈ, ਉਹਨੂੰ ਹਟਾਓ ਨਾ, ਉਸ ਨੂੰ ਵੇਖੋ, ਬਸ ਵੇਂਦਿਆਂ ਸਾਰ ਉਹ ਖੀਣ ਹੋ ਜਾਏਗਾ, ਕਮਜ਼ੋਰ ਪੈ ਜਾਏਗਾ। ਜਦੋਂ ਅਸੀਂ ਹਟਾਉਣ ਜਾਂਦੇ ਹਾਂ ਉਸ ਵੇਲੇ ਉਹ ਤਾਕਤਵਰ ਹੋ ਜਾਂਦਾ। ਹੋਰ ਹਟਾਉਣਾ ਨਹੀਂ ਉਸ ਨੂੰ, ਸਿਰਫ ਦੇਖਣਾ ਹੈ ਵੀ ਮੈਂ ਹੁਣ ਵਾਸ਼ਨਾਗ੍ਰਸਤ ਹੋ ਰਿਹਾ, ਹੁਣ ਕ੍ਰੋਧ ਆਇਆ। ਕ੍ਰੋਧ ਕਦੋਂ ਹੁੰਦਾ? ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਹਨਾਂ ਦੋਵਾਂ ਦਾ ਜ਼ਿਕਰ ਕੀਤਾ ਹੈ, ਸਾਰਿਆਂ ਦੇ ਕੀਤਾ ਵੈਸੇ।
ਉਹ ਕਹਿੰਦੇ ਨੇ ਪਾਪੀ ਹੀਐ ਮੈਂ ਕਾਮ ਵਸਾਏ, ਚੰਚਲ ਮਨ ਜਾਂ ਤੇ ਥਿਰ ਨਾ ਰਹਾਏ। ਉੱਥੇ ਮਨ ਸੌਂ ਜਾਂਦਾ ਬਿਲਕੁਲ। ਫਿਰ ਕ੍ਰੋਧ ਦੀ ਗੱਲ ਕੀਤੀ, ਕ੍ਰੋਧ ਕੀ ਕਰਦਾ? ਸਭ ਤੋਂ ਪਹਿਲਾਂ ਕੰਮ ਕੀ ਕਰਦਾ ਕ੍ਰੋਧ? ਕਠਿਨ ਕ੍ਰੋਧ ਘਟ ਹੀ ਕੇ ਭੀਤਰ, ਜਿਹੇ ਸੁਧ ਸਭ ਵਿਸਰਾਈ। ਬੜਾ ਕਠਿਨ ਇੱਕ ਚੋਰ ਹੈ ਸਰੀਰ ਵਿੱਚ ਕ੍ਰੋਧ। ਜਦੋਂ ਆ ਗਿਆ ਬਸ ਕ੍ਰੋਧ ਜਦੋਂ ਸ਼ੁਰੂ ਹੋਇਆ, ਜੇ ਤੇ ਉਦੋਂ ਵਿੱਚ ਹੋਇਆ ਗੁਰੂ ਕਾ ਸ਼ਬਦ, ਇਹ ਨਾਮ ਹੀ ਇੱਥੋਂ ਬਚਾ ਸਕਦਾ, ਹੋਰ ਕੋਈ ਨਹੀਂ। ਨਾਮ ਜਿਹੜਾ ਹੈ ਨਾ, ਜਿਹਨੇ ਨਾਮ ਦੇ ਅਭਿਆਸੀ ਲੋਕ ਨੇ, ਬਾਣੀ ਦੇ ਅਭਿਆਸੀ ਨੇ, ਜਦੋਂ ਕ੍ਰੋਧ ਪੈਦਾ ਹੁੰਦਾ ਨਾਲ ਹੀ ਨਾਮ ਆ ਕੇ ਖੜਾ ਹੋ ਜਾਂਦਾ ਇੱਕ ਸਾਈਡ ਤੇ, ਉਹ ਜਗਾਉਂਦਾ ਉਸ ਨੂੰ ਵੀ ਹੁਣ ਤੂੰ ਖੜਾ ਹੋ, ਹੁਣ ਇਹਨੇ ਤੇਰਾ ਨੁਕਸਾਨ ਕਰਨਾ, ਇਹਨੇ ਤੇਰੇ ਅੰਦਰੋਂ ਨਾਮ ਨੂੰ ਖੋਹ ਕੇ ਅੰਮ੍ਰਿਤ ਨੂੰ ਤੋੜ ਦੇਣਾ, ਉਹ ਲੈ ਜਾਏਗਾ। ਤਾਂ ਇਹਦਾ ਇੱਕੋ ਹੀ ਇਲਾਜ ਕਿ ਨਾਮ ਦਾ ਅਭਿਆਸ, ਸ਼ਬਦ ਦਾ ਅਭਿਆਸ ਜਿਨ੍ਹਾਂ ਨੇ ਕੀਤਾ, ਕ੍ਰੋਧ ਵੀ ਉਹਨਾਂ ਦਾ ਘਟਿਆ, ਫੜਿਆ ਗਿਆ ਚੋਰ, ਵਾਸ਼ਨਾ ਵੀ ਉਹਨਾਂ ਦੀ ਘਟੀ, ਹੋਰ ਵੀ ਚੀਜ਼ਾਂ ਲੋਭ ਆਦਿਕ ਜਿੰਨੀਆਂ ਨੇ ਇਹ ਘਟਦੀਆਂ ਉਹਨਾਂ ਦੀਆਂ। ਤਾਂ ਇਹ ਨੇ ਜਿਹੜੇ ਚੋਰ ਅੰਦਰ ਰਹਿੰਦੇ ਨੇ, ਇਸ ਦੇਹ ਦਾ ਵਿਗਿਆਨ ਦੱਸਿਆ ਗਿਆ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ। ਸਾਧ ਸੰਗਤ ਦੱਸਿਆ ਤੇ ਹੀ ਗਿਆ, ਪਰ ਹੁਣ ਤੁਸੀਂ ਵੇਖਦੇ ਹੀ ਹੋ ਧਰਮ ਦਾ ਪ੍ਰਚਾਰ ਕੀ ਹੈ, ਧਰਮ ਦਾ ਪ੍ਰਚਾਰ ਕਿਹੜੀਆਂ ਗੱਲਾਂ ਵਿੱਚ ਫਸ ਗਿਆ। ਬਸ ਉੱਚਾ ਕੂਕੈ ਵਾਦਾ ਗਾਵੈ ਜੋਧਾ ਕਾ ਵਿਚਾਰ। ਧਰਮ ਦੇ ਜਿਹੜੇ ਉਪਦੇਸ਼ ਨੇ ਉਹ ਧਰਮ ਅਨੁਸਾਰ ਰਹਿਣ ਤਾਂ ਹੀ ਉਹ ਧਾਰਮਿਕ ਉਪਦੇਸ਼ ਰਹਿੰਦਾ। ਠੀਕ ਹੈ, ਉਹਦੀ ਪਰਸੈਂਟੇਜ ਕੁਝ ਧਰਮੀ ਬੰਦੇ ਦੀ ਸੂਰਮਿਆਂ ਵਾਲੀ ਵੀ ਹੁੰਦੀ, ਕੋਈ ਸ਼ੱਕ ਨਹੀਂ, ਪਰ ਇਹ ਲਗਾਤਾਰ ਇੱਕ ਕਲਾ ਹੈ। ਕਲਾ ਦੀ ਵਰਤੋਂ ਕਰਕੇ ਕਲਾਕਾਰ ਜਿੱਤਦੇ ਹੁੰਦੇ ਨੇ, ਤੁਹਾਨੂੰ ਪਤਾ ਹੈ। ਕਲਾ ਵਰਤੀ ਵੇਖਿਆ ਲੋਕ ਕੀ ਸੁਣਦੇ ਨੇ। ਮੈਨੂੰ ਕਈ ਵਾਰੀ ਕਈ ਸੱਜਣ ਕਹਿੰਦੇ ਨੇ ਜਿਵੇਂ ਲੋਕ ਸੁਣਦੇ ਨੇ ਉਸ ਤਰ੍ਹਾਂ ਬੋਲੋ, ਲੋਕ ਬਹੁਤੇ ਸੁਣਨ, ਭੀੜ ਬਹੁਤੀ ਸੁਣੇ। ਮੈਂ ਕਿਹਾ ਤੇ ਗੱਲ ਠੀਕ ਹੈ ਵੀ ਬੁਲਾਰੇ ਦਾ ਯਤਨ ਹੋਣਾ ਚਾਹੀਦਾ ਵੀ ਜਿੰਨੇ ਜ਼ਿਆਦਾ ਲੋਕ ਸੁਣਨ, ਇਹ ਚੰਗੀ ਗੱਲ ਹੈ, ਮਾੜੀ ਨਹੀਂ, ਕਿਉਂਕਿ ਕੋਈ ਸੁਣੇਗਾ ਤਾਂ ਹੀ ਅੰਦਰ ਜਾਏਗੀ ਨਾ ਗੱਲ। ਪਰ ਮੇਰੇ ਖਿਆਲ ਵਿੱਚ ਇੱਕ ਹੋਰ ਗੱਲ ਆਉਂਦੀ, ਜੇ ਅਸੀਂ ਲੋਕਾਂ ਦੀ ਗਿਣਤੀ ਦੇ ਅਨੁਸਾਰ ਬੋਲਣਾ ਹੈ ਤੇ ਫਿਰ ਕਲਾਕਾਰਾਂ ਵਿੱਚ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਗਾਉਂਦੇ ਨੇ, ਉਹਨਾਂ ਵਿੱਚ ਤੇ ਸਾਡੇ ਵਿੱਚ ਫਰਕ ਕੀ ਪੈ ਗਿਆ? ਫਿਰ ਉਹਨਾਂ ਵਿੱਚ ਸਾਡੇ ਵਿੱਚ ਕੋਈ ਫਰਕ ਨਹੀਂ ਰਿਹਾ। ਉਹਨਾਂ ਦਾ ਵੀ ਮਤਲਬ ਹੈ ਕਿੰਨੇ ਲੋਕ ਸੁਣਦੇ ਨੇ ਤੁਹਾਨੂੰ, ਤੁਸੀਂ ਬੋਲਣਾ ਕੀ ਇਹਦਾ ਕੋਈ ਮਤਲਬ ਨਹੀਂ।
ਉਹ ਬੋਲ ਦੇਣਾ ਜੋ ਕੋਈ ਸਮਾਜ ਨਾਲ ਜਿਹਦਾ ਸੰਬੰਧ ਨਹੀਂ। ਅਸ਼ਲੀਲ ਬੋਲਣਾ ਪਵੇ ਉਹਨਾਂ ਨੂੰ, ਉਹਨਾਂ ਗਾਉਣ ਵਜਾਉਣ ਵਾਲਿਆਂ ਨੂੰ, ਜੋ ਮਰਜ਼ੀ ਬੋਲਣਾ ਪਏ, ਕਦਰਾਂ ਕੀਮਤਾਂ ਤੋਂ ਟੁੱਟ ਕੇ, ਆਤਮਾ ਨੂੰ ਮਾਰ ਕੇ, ਗਲੀਚ ਹੋ ਕੇ, ਬਸ ਗੱਲ ਇੰਨੀ ਹੈ ਕਿ ਆਉਣ ਵਾਲਾ ਸਮਾਜ ਗਰਕ ਹੁੰਦਾ ਤੇ ਹੋਵੇ, ਸਾਡੀ ਜੇਬ ਵੱਡੇ ਨੋਟਾਂ ਨਾਲ ਭਰੀ ਹੋਣੀ ਚਾਹੀਦੀ। ਮਸਲਾ ਸਿਰਫ ਇੰਨਾ ਹੈ, ਹੋਰ ਕੋਈ ਮਸਲਾ ਨਹੀਂ। ਕਲਾਕਾਰ ਦੇ ਸਿਰ ਤੇ ਬੜੀ ਜ਼ਿੰਮੇਵਾਰੀ ਹੁੰਦੀ ਹੈ ਸਮਾਜ ਦੀ ਕਿ ਉਹ ਸਮਾਜ ਦੇ ਵਿੱਚ ਵੱਧਦੀਆਂ ਹੋਈਆਂ ਬੁਰਿਆਈਆਂ, ਨਸ਼ਿਆਂ ਨੂੰ ਰੋਕਣ ਦਾ ਯਤਨ ਕਰੇ ਆਪਣੇ ਬਿਆਨਾਤ ਦੇ ਰਾਹੀਂ। ਪਰ ਜਿਹੜੀ ਕਲਾਕਾਰੀ ਅਪਰਾਧਾਂ ਨੂੰ ਉਤਸ਼ਾਹਿਤ ਕਰਦੀ ਹੈ, ਜਿਹਦੇ ਵਿੱਚ ਗੱਲ ਹੀ ਗੰਡਾਸੇ ਦੀ, ਗੱਲ ਹੀ ਅਸ਼ਲੀਲਤਾ ਦੀ ਹੈ, ਜਿਹਦੇ ਵਿੱਚ ਗੱਲ ਹੀ ਨਸ਼ੇ ਦੀ ਆਉਂਦੀ, ਦਾਰੂ ਦੀ ਆਉਂਦੀ, ਉਹ ਕਲਾਕਾਰੀ ਕਿਵੇਂ ਸਮਾਜ ਨੂੰ ਸੇਧ ਦੇ ਸਕਦੀ? ਇਹ ਤੇ ਕਾਨੂੰਨ ਐਸਾ ਬਣਨਾ ਚਾਹੀਦਾ ਹੈ ਕਿ ਸਾਧ ਸੰਗਤ, ਇੱਕ ਬੰਦਾ ਕਤਲ ਕਰਦਾ, ਦੂਜੇ ਦਿਨ ਉਹਨੂੰ ਹੱਥ ਕੜੀ ਲੱਗ ਜਾਂਦੀ ਹੈ, ਇਹਨੇ ਬੰਦੇ ਨੂੰ ਮਾਰ ਦਿੱਤਾ ਹੈ, ਕਤਲ ਕੀਤਾ ਹੈ। ਜਿੰਨੇ ਬੰਦੇ ਦੇ ਸਰੀਰ ਦਾ ਕਤਲ ਕੀਤਾ ਹੈ ਉਹਨੂੰ ਤੇ ਹੱਥ ਕੜੀ ਲੱਗਣੀ ਚਾਹੀਦੀ ਹੈ। ਜਿਹੜਾ ਬੰਦੇ ਦੀ ਇਨਸਾਨੀਅਤ ਨੂੰ ਅੰਦਰੋਂ ਕਤਲ ਕਰਦਾ ਉਹਨੂੰ ਵੀ ਹੱਥ ਕੜੀ ਲੱਗੇ। ਕੋਈ ਕਾਨੂੰਨ ਬਣੇ ਇਸ ਤਰ੍ਹਾਂ ਦਾ, ਤਾਂ ਇਹ ਚੀਜ਼ ਖੜੀ ਹੋਵੇਗੀ। ਸਮਝਾਇਆ ਨਹੀਂ, ਪਰ ਇਹ ਜਿਹੜਾ ਗੁਨਾਹ ਹੈ ਕਈ ਜਨਮਾਂ ਨਾਲ ਸੰਬੰਧਿਤ ਹੋ ਜਾਂਦਾ ਹੈ। ਕਿਸੇ ਦੀ ਅੰਦਰਲੀ ਜ਼ਿੰਦਗੀ ਨਾਲ ਖਿਲਵਾੜ ਕਰ ਦੇਣਾ, ਗਲਤ ਰਾਹ ਤੇ ਤੋਰ ਦੇਣਾ। ਤਾਂ ਇਹ ਜੋ ਧਰਮ ਦਾ ਉਪਦੇਸ਼ ਪਹਿਲਾ ਕੀ ਹੈ, ਉਹ ਗੁਰੂ ਗ੍ਰੰਥ ਸਾਹਿਬ ਦੇ ਅਨੁਸਾਰ ਜੇ ਅਸੀਂ ਕਵਾਂਗੇ ਤੇ ਉਹ ਸ਼ਬਦ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ। ਸਭ ਤੋਂ ਪਹਿਲਾਂ ਸਰੀਰ ਦੇ ਬਾਰੇ ਧਰਮੀ ਬੰਦਾ ਸਿੱਖੇ। ਕਬੀਰ ਜੀ ਕਹਿ ਰਹੇ ਨੇ, ਅਬ ਮਨ ਜਾਗਤ ਰਹੋ ਰੇ ਭਾਈ, ਗਾਫਲ ਹੋਏ ਕੈ ਜਨਮ ਗਵਾਇਓ, ਚੋਰ ਮੁਸੈ ਘਰ ਜਾਈ। ਫਿਰ ਇੱਕ ਹੋਰ ਗੱਲ ਸਰੀਰ ਦੀ ਕਹੀ ਬੜੀ ਪਿਆਰੀ, ਪੰਚ ਪਹਿਰੂਆ ਦਰ ਮੈਂ ਰਹਤੇ, ਤਿਨ ਕਾ ਨਹੀਂ ਪਤਿਆਰਾ। ਪੰਜ ਪਹਿਰੇਦਾਰ ਨੇ ਸਰੀਰ ਦੇ ਬਾਹਰ, ਜਿਵੇਂ ਅੱਖਾਂ ਬਾਹਰ ਵੇਖਦੀਆਂ ਨੇ, ਇਹ ਪਹਿਰੇਦਾਰ ਹੈ। ਇਹਦੇ ਵਿੱਚ ਗਿਆਨ ਇੰਦਰਾ ਹੈ ਜੋ ਦੱਸਦਾ ਕੌਣ ਆ ਰਿਹਾ ਹੈ। ਉਹਦੀ ਖਬਰ ਉਹਨੇ ਅੰਦਰ ਦਿਮਾਗ ਨੂੰ ਦੇਣੀ ਹੁੰਦੀ। ਰਾਹ ਵਿੱਚ ਇੱਕ ਮਨ ਖੜਾ ਹੈ, ਇੱਕ ਬੁੱਧੀ ਹੈ ਤੇ ਇੱਕ ਗਿਆਨ ਇੰਦਰਾ, ਇੱਕ ਕਰਮ ਇੰਦਰਾ। ਇਹਨਾਂ ਦੀ ਲੜੀ ਬੱਝੀ ਹੋਈ ਹੈ ਬਾਹਰ। ਅੰਦਰੋਂ ਅਸੀਂ ਬਾਹਰ ਵੇਖਦੇ ਹਾਂ ਕੌਣ ਆ ਰਿਹਾ ਬਾਹਰ। ਉਹ ਜਿਹੜਾ ਪਹਿਰੇਦਾਰ ਹੈ ਉਹਨੇ ਖਬਰ ਦੇਣੀ ਹੁੰਦੀ ਹੈ। ਜੇ ਤੂੰ ਪਹਿਲਾਂ ਬੁੱਧੀ ਕੋਲ ਜਾਏ ਤੇ ਬੁੱਧੀ ਜੁੜੀ ਹੋਵੇ ਪਿੱਛੇ ਨਾਮ ਨਾਲ, ਗੁਰੂ ਨਾਲ, ਫਿਰ ਤੇ ਜਿਹੜੀ ਬਾਹਰ ਚੀਜ਼ ਹੈ ਨਾ, ਜੇ ਅੱਗ ਬਲਦੀ ਏ ਤੇ ਮਨ ਦੀ ਤੇ ਅੱਖ ਹੀ ਕੋਈ ਨਹੀਂ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਸੁਣ ਮਨ ਅੰਧੇ ਕੁੱਤੇ ਕੁੜਿਆਰ। ਮਨ ਕਿਹਨੂੰ ਕਹਿੰਦੇ ਨੇ? ਜਿਹਦੀਆਂ ਦੋਵੇਂ ਅੱਖਾਂ ਖਤਮ, ਮਨ ਉਸ ਨੂੰ ਕਹਿੰਦੇ ਨੇ। ਇਹ ਜੇ ਗਿਆਨ ਇੰਦਰੇ ਦੋ ਪਾਸੇ ਰਲ ਜਾਂਦੇ ਨੇ, ਅੱਖ ਜੇ ਤੇ ਰਲ ਗਈ ਮਨ ਨਾਲ ਉਹਨੇ ਖਬਰ ਦਿੱਤੀ ਮਨ ਨੂੰ ਵੀ ਬਾਹਰ ਅੱਗ ਬਲਦੀ, ਲੱਗਦਾ ਇੰਜ ਜਿਵੇਂ ਫੁੱਲ ਹੁੰਦਾ ਕਸੁੰਬੇ ਦਾ, ਲਾਲ ਰੰਗ ਅੱਗ, ਕਿਉਂਕਿ ਅੱਗ ਦਾ ਰੰਗ ਤੇ ਫੁੱਲ ਦਾ ਇੱਕੋ ਜਿਹਾ ਹੁੰਦਾ। ਤੁਸੀਂ ਬਾਹਰ ਵੇਖੋ ਕਿ ਫੁੱਲ ਖਿੜੇ ਨੇ ਤੇ ਉਧਰ ਚੁੱਲ੍ਹੇ ਵਿੱਚ ਅੱਗ ਬਲਦੀ, ਰੰਗ ਦੋਵਾਂ ਦਾ ਇੱਕੋ ਜਿਹਾ, ਰੰਗ ਵਿੱਚ ਫਰਕ ਨਹੀਂ। ਪਰ ਉਹਨਾਂ ਚੀਜ਼ਾਂ ਦਾ ਨਿਖੇੜਾ ਕਰਦੀ ਬੰਦੇ ਦੀ ਬੁੱਧੀ ਕਿ ਇਹ ਫੁੱਲ ਹੈ, ਇਹ ਅੱਗ ਹੈ। ਅੱਗ ਹੱਥ ਸਾੜਦੀ, ਇਹ ਫੁੱਲ ਸੁਗੰਧੀ ਦਿੰਦਾ। ਇਸ ਤਰ੍ਹਾਂ ਜਦੋਂ ਬਾਹਰ ਜਿਹੜੀਆਂ ਚੀਜ਼ਾਂ ਰੰਗਦਾਇਕ ਨੇ, ਜਿਹੜੀਆਂ ਖਿੱਚਦਾਇਕ ਨੇ, ਉਹ ਹੈਣ ਤਾਂ ਅੱਗ, ਮਨ ਉਹਨਾਂ ਨੂੰ ਫੁੱਲ ਕਹਿੰਦਾ ਹੈ ਤੇ ਬੰਦਾ ਉਹਨਾਂ ਨੂੰ ਪ੍ਰਵਾਨ ਕਰ ਲੈਂਦਾ ਹੈ, ਪ੍ਰਵਾਨ ਕਰ ਲੈਂਦਾ। ਜਦੋਂ ਅੰਦਰ ਉਹ ਚੀਜ਼ਾਂ ਨੂੰ ਵਰਤਣ ਲੱਗ ਪੈਂਦਾ, ਇਹ ਪੰਜੇ ਵਿਕਾਰ ਅੱਗ ਨੇ, ਤ੍ਰਿਸ਼ਨਾ ਅਗਨੀ, ਈਰਖਾ ਅੱਗ ਹੈ, ਪਰ ਲੱਗਦੀ ਬੜੀ ਸੋਹਣੀ ਜਿਵੇਂ ਫੁੱਲ ਖਿੜੇ ਨੇ। ਅਗਲਾ ਕਹਿੰਦਾ ਵੇਖੋ ਸੰਸਾਰ ਬਾਗ ਖਿੜਿਆ ਹੋਇਆ, ਫੁੱਲ ਖਿੜਿਆ ਹੋਇਆ, ਵਾਕਈ ਬਾਗ, ਇੱਥੇ ਅੱਗ ਦੇ ਫੁੱਲ ਬਣੇ ਹੋਏ ਨੇ। ਜਦੋਂ ਜਿਉਂ ਜਿਉਂ ਬੰਦਾ ਇਹਨਾਂ ਫੁੱਲਾਂ ਨੂੰ ਨੇੜੇ ਚਲਾ ਜਾਂਦਾ ਹੈ, ਹੱਥਾਂ ਵਿੱਚ ਫੜਨ ਦਾ ਯਤਨ ਕਰਦਾ ਹੈ, ਤਾਂ ਉਹ ਅੰਦਰਲਾ ਜੀਵਨ ਸੜਨਾ ਸ਼ੁਰੂ ਹੋ ਜਾਂਦਾ ਹੈ। ਅੰਦਰੋਂ ਇਨਸਾਨੀਅਤ ਸੜ ਜਾਂਦੀ ਹੈ, ਦਇਆ ਸੜ ਜਾਂਦੀ ਹੈ, ਜ਼ਮੀਰ ਸੜ ਜਾਂਦੀ ਹੈ ਬੰਦੇ ਦੀ ਅੰਦਰੋਂ, ਤੇ ਇਉਂ ਕਹੋ ਵੀ ਉਹਦਾ ਸੰਸਕਾਰ ਹੀ ਹੋ ਜਾਂਦਾ, ਇੱਕ ਸਰੀਰ ਤੁਰਿਆ ਫਿਰਦਾ। ਤਾਂ ਇਹ ਹੈ ਮਨ ਦੇ ਆਖੇ ਲੱਗਣ ਕਰਕੇ ਕਿ ਉਹਨੇ ਖਬਰ ਹੀ, ਜਿਹੜਾ ਪਹਿਰੇਦਾਰ ਸੀ ਉਹ ਹੀ ਰਲ ਗਿਆ ਚੋਰਾਂ ਨਾਲ। ਪੰਚ ਪਹਿਰੂਆ ਦਰ ਮੈਂ ਰਹਤੇ, ਇਹਨਾਂ ਦਰਾਂ ਵਿੱਚ, ਅੱਖਾਂ ਵਿੱਚ, ਮੂੰਹ ਵਿੱਚ, ਕੰਨਾਂ ਵਿੱਚ, ਦਰ ਦੇ ਅਰਥ ਨੇ ਦਰਵਾਜ਼ਿਆਂ ਵਿੱਚ ਰਹਿੰਦੇ ਨੇ। ਤਿਨ ਕਾ ਨਹੀਂ ਪਤਿਆਰਾ, ਉਹਨਾਂ ਦਾ ਪਤਿਆਰਾ ਦੇ ਅਰਥ ਨੇ ਵਿਸ਼ਵਾਸ ਕੋਈ ਨਹੀਂ, ਧੋਖੇਬਾਜ਼ ਨੇ, ਉਹ ਵਿਕ ਗਏ, ਉਹਨਾਂ ਨੇ ਚੋਰਾਂ ਨਾਲ ਸਾਂਝ ਬਣਾ ਲਈ, ਉਹ ਸਾਰਾ ਪ੍ਰਬੰਧ ਸਰੀਰ ਦਾ ਵਿਕਣ ਗਿਆ। ਜਦੋਂ ਪਹਿਰੇਦਾਰ ਹੀ ਰਲ ਗਏ ਤੇ ਫਿਰ ਬਾਕੀ ਕੀ ਰਹਿਣਾ ਇਹਦੇ ਵਿੱਚ, ਲੁੱਟਿਆ ਗਿਆ ਸਾਰਾ ਜੀਵਨ। ਪੰਚ ਪਹਿਰੂਆ ਦਰ ਮੈਂ ਰਹਤੇ, ਤਿਨ ਕਾ ਨਹੀਂ ਪਤਿਆਰਾ। ਚੇਤ ਸੁਚੇਤ ਚਿਤ ਹੋਏ ਰਹੋ, ਤਉ ਲੈ ਪਰਗਾਸ ਉਜਿਆਰਾ। ਤੂੰ ਆਪਣੇ ਜੀਵਨ ਵਿੱਚ ਗੁਰੂ ਕੇ ਸ਼ਬਦ ਦਾ ਦੀਵਾ ਬਾਲ ਕੇ ਰੱਖ, ਸੁਚੇਤ ਹੋ ਕੇ ਰਹੋ। ਅਖੀਰ ਤੇ ਕਿਹਾ ਕਬੀਰ ਸਾਹਿਬ ਕਹਿੰਦੇ, ਨੌ ਘਰ ਦੇਖ ਜੋ ਕਾਮਣ ਭੂਲੀ, ਬਸਤ ਅਨੂਪ ਨਾ ਪਾਈ। ਨੌ ਘਰ ਦੇਖ, ਨੌ ਦਰਵਾਜ਼ੇ ਵੇਖ ਕੇ ਨਾ ਕਾਮਣ ਬੰਦੇ ਦੀ ਜਿਹੜੀ ਸੁਰਤੀ ਇਹ ਭੁੱਲ ਗਈ। ਨੌ ਦਰਵਾਜ਼ੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਨੌ ਦੁਆਰੇ ਅੱਖਾਂ, ਨੱਕ, ਕੰਨ ਆਦਿਕ, ਇਹਨਾਂ ਨੂੰ ਵੇਖ ਕੇ ਜੀਵਨ ਭੁੱਲ ਗਿਆ, ਖੁਆਰ ਹੋ ਗਿਆ, ਅਸਲੀ ਤੱਤ ਤੋਂ ਪਾਸੇ ਹੋ ਗਿਆ। ਕਬੀਰ ਸਾਹਿਬ ਕਹਿੰਦੇ, ਨੌ ਘਰ ਦੇਖ ਜੋ ਕਾਮਣ ਭੂਲੀ, ਬਸਤ ਅਨੂਪ ਨਾ ਪਾਈ।
ਕਹਿਤ ਕਬੀਰ ਨਵੈ ਘਰ ਮੂਸੇ, ਦਸਵੇਂ ਤਤ ਚੁਆਈ। ਇਹ ਦੋਵੇਂ ਜਿਹੜਾ ਇਹਨਾਂ ਨਵਾਂ ਤੇ ਵਿਸ਼ਵਾਸ ਕਰ ਗਿਆ ਉਹ ਲੁੱਟਿਆ ਗਿਆ ਜੀਵਨ ਵਿੱਚ। ਇਸ ਸ਼ਬਦ ਵਿੱਚ ਤੇ ਸਾਰੀ ਬਾਣੀ ਵਿੱਚ ਸਭ ਤੋਂ ਪਹਿਲਾਂ ਸਰੀਰ ਦਾ ਗਿਆਨ ਦਿੱਤਾ ਗਿਆ ਬੰਦੇ ਨੂੰ, ਕਿਉਂਕਿ ਸਰੀਰ ਪਹਿਲੀ ਚੀਜ਼ ਹੈ। ਮੈਂ ਸ਼ੁਰੂ ਵਿੱਚ ਕਿਹਾ ਸੀ, ਜਿਹੜੇ ਖਿਡਾਰੀ ਨੇ ਹਾਕੀ ਖੇਡਣੀ ਉਹ ਸਭ ਤੋਂ ਪਹਿਲਾਂ ਗਰਾਊਂਡ ਦੇ ਵਿੱਚ ਚੰਗੀ ਤਰ੍ਹਾਂ ਗੇੜਾ ਲਾ ਕੇ ਵੇਂਹਦਾ ਵੀ ਕਿਤੇ ਉੱਚਾ ਨੀਵਾਂ ਤੇ ਨਹੀਂ, ਠੇਡਾ ਤੇ ਨਹੀਂ ਲੱਗੇਗਾ। ਪਹਿਲਾਂ ਤੇ ਧਰਮੀ ਬੰਦਾ ਸਰੀਰ ਨੂੰ ਸਾਧੇ ਚੰਗੀ ਤਰ੍ਹਾਂ। ਜਦੋਂ ਸਰੀਰ ਸਾਧਿਆ ਗਿਆ, ਉਹਦਾ ਸੌਣਾ, ਉੱਠਣਾ, ਜਾਗਣਾ, ਖਾਣਾ ਪੀਣਾ ਧਰਮ ਅਨੁਸਾਰ ਹੋ ਗਿਆ। ਹੁਣ ਉਸ ਗਰਾਊਂਡ ਦੇ ਵਿੱਚ ਨਾਮ ਦੀ ਖੇਡ ਖੇਡੇਗਾ। ਹੁਣ ਉਹਦੇ ਵਿੱਚ ਖੇਡੇਗਾ ਤੇ ਦੁਬਿਧਾ ਮੁੱਕੇਗੀ। ਤਾਂ ਹੀ ਸਾਹਿਬ ਨੇ ਕਿਹਾ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਇਹ ਹੈ ਖੇਡ। ਇਸ ਖੇਡ ਨੂੰ ਜੀਵਨ ਵਿੱਚ ਖੇਡ। ਤਾਂ ਪਹਿਲਾ ਜਿਹੜਾ ਤੱਤ ਸਭ ਤੋਂ ਹੈ ਸਰੀਰ ਦਾ ਗਿਆਨ, ਧਰਮੀ ਬੰਦੇ ਨੂੰ ਹੋਣਾ ਅਤ ਜ਼ਰੂਰੀ ਏ। ਦੂਸਰਾ ਸਰੀਰ ਦਾ ਗਿਆਨ, ਇਹ ਤੇ ਇੱਥੋਂ ਤੱਕ ਸਰੀਰ ਦੀ ਸੋਧ ਪਹਿਲਾ ਸ਼ਬਦ ਹੈ। ਸਰੀਰ ਸੋਧਣਾ ਚੰਗੀ ਤਰ੍ਹਾਂ। ਜਦੋਂ ਸਰੀਰ ਸੋਧਿਆ ਗਿਆ, ਉਹਦੇ ਤੋਂ ਬਾਅਦ ਫਿਰ ਦੂਜੀ ਗੱਲ ਸ਼ੁਰੂ ਹੋਈ। ਹੁਣ ਸਰੀਰ ਦੇ ਵਿੱਚ ਆਵਾਜ਼ ਸੁਣੀ ਨਹੀਂ, ਆਪਣਾ ਨਾਮ ਅੰਦਰੋਂ ਜਪਣਾ, ਸਰੀਰ ਦੇ ਵਿੱਚੋਂ ਕੰਨਾਂ ਰਾਹੀਂ ਸੁਣਨਾ, ਮੂੰਹ ਦੇ ਰਾਹੀਂ ਜਪਣਾ। ਦੂਜੀ ਕਿਰਿਆ, ਪਹਿਲਾਂ ਇਹਨੂੰ ਸ਼ੁੱਧ ਕਰਾਂਗੇ ਤਾਂ ਹੈ। ਜੂਠੇ ਭਾਂਡੇ ਵਿੱਚ ਤਾਂ ਆਪਾਂ ਭੋਜਨ ਦੁੱਧ ਪਾ ਦਈਏ, ਉਹਦੇ ਕੋਈ ਅਰਥ ਨਹੀਂ ਨਾ ਨਿਕਲਦੇ। ਫਿਰ ਇਹ ਸਰੀਰ ਜਿਹੜਾ ਸਾਧ ਸੰਗਤ ਨਾਮ ਜਪਣ ਦੇ ਯੋਗ ਹੋ ਗਿਆ, ਨਾਮ ਜਪੇਗਾ, ਫਿਰ ਇਹਦੇ ਵਿੱਚ ਪਤਾ ਲੱਗੇਗਾ ਪੰਜ ਤੱਤ ਨੇ। ਫਿਰ ਜਿਹੜੇ ਲੋਕ ਅਸੀਂ ਮੋਹ ਵਿੱਚ ਫਸੇ ਹਾਂ ਸਰੀਰ ਦੇ, ਇਹਨੂੰ ਬੜਾ ਮੋਹ ਕਰਨੇ ਆ, ਉਹਨਾਂ ਦੇ ਸੰਬੰਧ ਵਿੱਚ ਦੂਜਾ ਗਿਆਨ ਦਿੱਤਾ ਸਰੀਰ ਦਾ। ਸਾਹਿਬ ਕਹਿੰਦੇ ਨੇ ਇਹਨੂੰ ਚੰਗੀ ਤਰ੍ਹਾਂ ਵੇਖ, ਇਹ ਕਿੰਨਾ ਕੁ ਸਰੀਰ, ਜੇ ਤਾਂ ਜੁੜੇ ਨਾਮ ਨਾਲ ਆਪਣੀ ਕਿਰਤ ਕਰੇ, ਫਿਰ ਤੇ ਇਹਦੇ ਨਾਲ ਦੀ ਕੋਈ ਦੇਹ ਦੇ ਨਾਲ ਦੀ ਕੋਈ ਚੀਜ਼ ਨਹੀਂ। ਤੇ ਜੇ ਤੂੰ ਸਿਰਫ ਭੋਗੀ ਜੀਵਨ ਜਿਉਣਾ, ਫਿਰ ਤੈਨੂੰ ਪਤਾ ਰਹਿਣਾ ਚਾਹੀਦਾ ਤੇਰੇ ਨਾਲੋਂ ਪਸ਼ੂ ਚੰਗੇ ਨੇ। ਇਹ ਵੀ ਕਹਿ ਦਿੱਤਾ ਸਰੀਰ ਵਾਸਤੇ, ਇਹ ਵੀ ਕਹਿ ਦਿੱਤਾ ਹੱਡੀਆਂ ਦਾ, ਮਾਸ ਦਾ, ਨਾੜੀਆਂ ਦਾ ਪਿੰਜਰਾ। ਇਹ ਵੀ ਕਹਿਣਾ ਪਿਆ gurbani ਦੇ ਅੰਦਰ ਕਿ ਨਰੂ ਮਰੈ ਨਰ ਕਾਮ ਨਾ ਆਵੈ, ਪਸ਼ੂ ਮਰੈ ਦਸ ਕਾਜ ਸਵਾਰੈ।
ਪਸ਼ੂ ਮਰ ਗਿਆ, ਕਹਿੰਦੇ ਮਹਿੰਗਾ ਵਿਕ ਗਿਆ। ਪਸ਼ੂ ਮਰੇ ਤੇ ਤੁਸੀਂ ਵੇਖਿਆ ਉਹਦੀ ਚਮੜੀ ਵੀ ਵਿਕਦੀ, ਉਹਦੀਆਂ ਹੱਡੀਆਂ ਵੀ ਵਿਕਦੀਆਂ ਨੇ, ਮਾਸ ਉਹਦਾ ਕੰਮ ਆ ਜਾਂਦਾ, ਜਾਨਵਰ ਖਾ ਕੇ 2-4 ਦਿਨ ਗੁਜ਼ਾਰ ਲੈਂਦੇ ਨੇ। ਪਰ ਮਨੁੱਖ ਇਸ ਕੰਮ ਨਹੀਂ ਆਇਆ। ਵੈਸੇ ਵੀ ਜਿਉਂਦੇ ਮਨੁੱਖ ਨੂੰ ਜਾਂ ਕਿਸੇ ਦੀ ਮੌਤ ਹੋ ਜਾਏ, ਉਹਦੇ ਵਿੱਚ ਕਿੰਨਾ ਕੁ ਲੋਹਾ ਹੈ, ਸਰੀਰ ਦੇ ਵਿੱਚ ਹੈ ਸਾਰਾ ਕੁਝ, ਤਾਂਬਾ ਆਦਿਕ ਜੋ ਵੀ ਤੱਤ ਨੇ। ਕਹਿੰਦੇ ਨੇ ਜੇ ਕੱਢ ਕੇ ਵੇਚਣ ਜਾਈਏ ਤੇ ਬੰਦਾ ਵਿਕਦਾ 200-400 ਰੁਪਈਏ ਦਾ, ਇਸ ਤੋਂ ਵੱਧ ਪੱਲੇ। ਐਵੇਂ ਸਾਧ ਸੰਗਤ ਇਹ ਉੱਪਰ ਮੂੰਹ ਜਿਹਾ ਕਰਕੇ ਤੁਰਦਾ ਵੀ ਮੇਰੇ ਵਰਗਾ ਹੈ ਹੀ ਕੋਈ ਨਹੀਂ। ਇਹਦੇ ਵਿੱਚ ਕੱਖ ਵੀ ਨਹੀਂ ਹੈ, ਇਹ ਵਿਕਣ ਦੇ ਮਾਮਲੇ ਵਿੱਚ ਕੁਝ ਵੀ ਨਹੀਂ, ਪਸ਼ੂਆਂ ਤੋਂ ਬੜਾ ਥੱਲੇ ਹੈ। ਬੜੇ ਮਹਿੰਗੇ, ਹਾਥੀ ਬੜਾ ਮਹਿੰਗਾ ਵਿਕਦਾ, ਹਰਨ ਬਹੁਤ, ਕਈ ਚੀਜ਼ਾਂ ਮਹਿੰਗੀਆਂ ਵਿਕਦੀਆਂ ਨੇ, ਚੁੱਕ ਕੇ ਲੈ ਜਾਂਦੇ ਨੇ। ਜਦੋਂ ਕੋਈ ਪਸ਼ੂ ਮਰੇ ਉਹਨੂੰ ਚੁੱਕ ਕੇ ਲੈ ਜਾਂਦੇ, ਕੋਈ ਉਹਨਾਂ ਦਾ ਖਤਰਾ ਨਹੀਂ ਕਿਤੇ ਚੰਬੜ ਨਾ ਜਾਣ, ਬੇਪਰਵਾਹ ਨੇ। ਕਦੀ ਵੇਖਿਆ ਹੋਣਾ ਤੁਸੀਂ, ਕਿਤੇ ਵੀ ਨਹੀਂ ਉਹ। ਤਾਂ ਆਦਮੀ ਨਹੀਂ ਵਿਕਦਾ, ਇਹਨੇ ਵਿਕਣਾ ਕੀ ਹੈ? ਤੇ ਜੇ ਤੁਸੀਂ ਮੌਤ ਹੋ ਜਾਏ ਕਿਸੇ ਦੀ ਤੇ ਗੱਡੀ ਵਿੱਚ ਪਾ ਕੇ ਬਾਜ਼ਾਰ ਵਿੱਚ ਗੇੜਾ ਦਿਓ ਜੀ, ਖਰੀਦਣਾ ਕਿਸੇ, ਲੋਕ ਬਾਜ਼ਾਰ ਛੱਡ ਕੇ ਭੱਜ ਜਾਣਗੇ, ਖਾਲੀ ਹੋ ਜਾਏਗਾ ਸਾਰਾ, ਵਿਕੇਗਾ ਨਹੀਂ। ਜੇ ਅੰਦਰ ਨਾਮ ਨਹੀਂ, ਯਾਦ ਨਹੀਂ ਰੱਬ ਦੀ, ਤੇ ਫਿਰ ਹਜ਼ੂਰ ਨੇ ਕਿਹਾ ਜਿਸ ਪਸ਼ੂ ਨੂੰ ਤੂੰ ਸਾਰਾ ਦਿਨ ਪਾਲਣਾ, ਗਊ ਨੂੰ ਤੂੰ ਪੱਠੇ ਪਾਉਣਾ, ਤੇਰੇ ਨਾਲੋਂ ਤੇ ਉਹ ਚੰਗੀ ਏ, ਪਰਾਲੀ ਖਾਂਦੀ ਏ ਤੇ ਦੁੱਧ ਦੇ ਦਿੰਦੀ ਏ। ਇਹ ਸਾਰਾ ਦਾ ਸਾਰਾ ਗਿਆਨ ਦੇਹ ਦਾ ਹੈ ਕਿ ਅਸੀਂ ਸਮਝ ਜਾਈਏ ਇਹ ਕੀ। ਗੁਰੂ ਨਾਨਕ ਸਾਹਿਬ ਨੇ ਕਿਹਾ ਪਸ਼ੂ ਮਿਲੈ ਚੰਗਿਆਈਆਂ ਖੜ ਖਾਵੈ, ਅੰਮ੍ਰਿਤ ਦੇ ਖੜ ਦੇ ਅਰਥ ਨੇ ਘਾਹ, ਦੁੱਧ ਦਿੰਦੀਆਂ ਨੇ। ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਇਹ ਅੰਮ੍ਰਿਤ ਦਿੰਦੀਆਂ ਨੇ ਉਹ ਗਾਵਾਂ ਜਿਹੜੀਆਂ ਨੇ, ਮੱਝਾਂ ਨੇ, ਪਸ਼ੂ ਨੇ, ਪਰ ਮਨੁੱਖ ਉਹਨਾਂ ਨੂੰ ਖਾ ਕੇ ਕੀ ਕਰਦਾ? ਗੁਰੂ ਨਾਨਕ ਸਾਹਿਬ ਉਹਦਾ ਜਵਾਬ ਦਿੰਦੇ ਹੋਏ ਆਸਾ ਦੀ ਵਾਰ ਵਿੱਚ ਕਹਿੰਦੇ ਅੰਨ ਦੇਵਤਾ ਪਾਣੀ ਦੇਵਤਾ ਬੈਸੰਤਰ ਦੇਵਤਾ ਲੂਣ, ਪੰਜਵਾਂ ਪਾਇਆ ਘਿਰਤ। ਇਹ ਪੰਜ ਚੀਜ਼ਾਂ ਖਾਣੇ ਵਿੱਚ ਵਰਤੀਆਂ ਜਾਂਦੀਆਂ। ਬਸੰਤਰ ਦੇਵਤਾ ਲੂਣ, ਪੰਜਵਾਂ ਪਾਇਆ ਘਿਰਤ ਤਾਂ ਹੋਵਾ ਪਾਕ ਪਵਿੱਤ, ਪਾਪੀ ਸਿਉ ਤਨ ਗੱਡਿਆ ਥੁੱਕਾਂ ਪਈਆਂ ਤਿੱਥ। ਬੰਦੇ ਨੇ ਖਾਧਾ, ਰੱਜ ਕੇ ਸੌਂ ਗਿਆ 12-1 ਵਜੇ ਤੇ ਸਵੇਰੇ 12 ਵਜੇ ਤੱਕ ਜਾਗ ਨਾ ਆਈ, ਪਸ਼ੂ ਬਣ ਗਿਆ, ਬਦਬੂ ਆਉਣ ਲੱਗ ਪਈ ਇਹਦੇ ਕੋਲੋਂ, ਹੈਵਾਨ ਤੋਂ ਵੀ ਨੀਵਾਂ ਚਲਾ ਗਿਆ।
ਇਹ ਦਸ਼ਾ ਹੈ ਡਿੱਗੀ ਹੋਈ ਸਰੀਰ ਦੀ, ਜਿਹੜੀ ਆਪ ਜੀ ਨਾਲ ਮੈਂ ਸਾਂਝੀ ਕਰ ਰਿਹਾ। ਜਦੋਂ ਬੰਦਾ ਡਿੱਗ ਕੇ ਜਿਉਂਦਾ ਹੈ, ਇਹ ਉਹ ਹੈ, ਫਿਰ ਤਾਂ ਹੈਵਾਨ ਤੋਂ ਵੀ, ਪਸ਼ੂ ਤੋਂ ਵੀ, ਪ੍ਰੇਤਾਂ ਤੋਂ ਵੀ, ਮੁਗਧ ਤੋਂ ਵੀ ਭੈੜੀ ਦੇਹ ਬਣ ਗਈ, ਬਿਲਕੁਲ ਨੀਵੀਂ ਡਿੱਗ ਪਈ। ਹੋਰ ਇਹਦੀ ਨਿਵਾਨਤਾ ਦੇ ਬੜੇ ਪ੍ਰਮਾਣ ਆਉਂਦੇ ਨੇ। ਜੇ ਨਾਮ ਨਹੀਂ ਜਪਦਾ, ਇਹ ਦੇਹ ਕੀ ਹੈ? ਬਹੁਤ ਹੀ ਇਸ ਨੂੰ ਬੇਕਾਰ ਕਿਹਾ ਗਿਆ ਬਾਣੀ ਵਿੱਚ। ਪਰ ਜਿਨ੍ਹਾਂ ਨੇ ਇਹਨੂੰ ਵਰਤੋਂ ਵਿੱਚ ਲਿਆਂਦਾ, ਉਹਨਾਂ ਬਾਰੇ ਵੀ ਦੋਵੇਂ ਪੱਖ ਨੇ gurbani ਵਿੱਚ। ਇੱਕ ਬੜਾ ਪਿਆਰਾ ਸ੍ਰੀ ਰਾਗ ਦਾ ਬਚਨ ਹੈ, ਕਹਿੰਦੇ ਨਾਮ ਜਪਣ ਵਾਲੇ ਦਾ ਸਰੀਰ ਜਿਹੜਾ ਹੈ ਕੁੰਗੂ ਦਾ ਬਣ ਜਾਂਦਾ ਹੈ। ਕਾਇਆ ਜਿਹੜੀ ਹੈ ਨਾ, ਕੁੰਗੂ ਬੜਾ ਕਸਤੂਰੀ, ਬੜੀ ਸੁਗੰਧੀ, ਉਹਦੇ ਵਿੱਚ ਉਹਦੀ ਕਾਇਆ ਮਾਸ ਦੀ ਨਹੀਂ ਰਹਿੰਦੀ, ਦੂਜਿਆਂ ਨੂੰ ਨਹੀਂ ਪਤਾ ਲੱਗਦਾ, ਉਹਨੂੰ ਆਪ ਮਹਿਸੂਸ ਹੁੰਦਾ ਹੈ, ਉਹਦਾ ਆਪਣਾ ਤਜਰਬਾ ਹੁੰਦਾ ਹੈ ਕਿ ਕੁੰਗੂ ਕੀ ਕਾਇਆ, ਉਹਨੂੰ ਆਪਣੀ ਕਾਇਆ ਦੇ ਵਿੱਚੋਂ ਠੰਡ, ਕਾਇਆ ਦੇ ਵਿੱਚੋਂ ਸੁਗੰਧੀ ਐਸੀ ਕਿ ਇਹ ਕੁੰਗੂ ਤੇ ਕਹਿਣਾ ਪਿਆ ਨਾ, ਇਹ ਤੇ ਕਹਿਣਾ ਪਿਆ ਵੀ ਮੱਤ ਵਿੱਚ ਰਤਨ ਜਵਾਹਰ ਮਣ, ਹੋਰ ਕੀ ਕਹਿਣ। ਇਹਦਾ ਅਰਥ ਇਹ ਨਹੀਂ ਵੀ ਕੁੰਗੂ ਦੀ ਕਾਇਆ ਬਣਦੀ, ਇਹ ਤਾਂ ਹੋਰ ਕੋਈ ਚੀਜ਼ ਹੀ ਨਹੀਂ ਇੰਨੀ ਸੁਗੰਧਿਤ ਜਿਹਦਾ ਉਦਾਹਰਨ ਦਿੱਤਾ ਜਾਏ, ਤਾਂ ਕਿਹਾ ਗਿਆ ਉਹਨਾਂ ਦੀ ਕਾਇਆ ਕੁੰਗੂ ਦੀ ਬਣ ਗਈ। ਕੁੰਗੂ ਕੀ ਕਾਇਆ ਰਤਨਾ ਕੀ ਲਲਿਤਾ, ਲਲਿਤਾ ਕਹਿੰਦੇ ਨੇ ਜੇਬਾਂ ਨੂੰ। ਉਹਨਾਂ ਦੀ ਜ਼ੁਬਾਨ ਉਹਨਾਂ ਨੂੰ ਇੰਜ ਪ੍ਰਤੀਤ ਹੁੰਦੀ ਜਿਵੇਂ ਰਤਨ ਬਣ ਗਏ ਨੇ। ਅਗਰਵਾਸ ਤਨ ਸਾਸ, ਤੇ ਅਗਰਬੱਤੀ ਜਿਹੜੀ ਚੰਦਨ ਹੈ ਨਾ, ਉਹਨਾਂ ਦੇ ਸਵਾਸ ਕਹਿੰਦੇ ਚੰਦਨ ਵਰਗੇ ਬਣ ਜਾਂਦੇ, ਸੁਗੰਧਿਤ ਹੋ ਜਾਂਦਾ ਸਾਰਾ ਜੀਵਨ, ਸਾਰਾ ਜੀਵਨ ਆਨੰਦ ਨਾਲ ਭਰਿਆ ਜਾਂਦਾ ਹੈ ਜਿਹੜੇ ਨਾਮ ਨਾਲ ਜੁੜੇ। ਫਿਰ ਇਹੀ ਮਲ ਮੂਤਰ ਦੀ ਦੁਰਗੰਧਿਤ ਦੇਹੀ ਇੱਕ ਸੱਚਖੰਡ ਦਾ ਰੂਪ ਧਾਰਨ ਕਰ ਗਈ, ਇਹਦੇ ਵਿੱਚ ਸੱਚਖੰਡ ਬਣ ਗਿਆ। ਫਿਰ ਉਹ ਆਪਣੇ ਆਪ ਤੱਕ ਸੀਮਤ ਨਹੀਂ ਰਹਿੰਦਾ ਉਹ ਮਨੁੱਖ। ਉਹਦੇ ਬਾਰੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਜਿਨ੍ਹਾਂ ਦੇ ਅੰਦਰ ਇਹ ਕਿਰਪਾ ਬਖਸ਼ਿਸ਼ ਵਰਤੀ ਹੈ, ਉਹ ਕਹਿੰਦੇ ਨੇ ਕੱਲੇ ਆਪ ਪਵਿੱਤਰ ਨਹੀਂ। ਦੇਹੀ ਕਿਸ ਕੀ ਬਾਪਰੀ ਪਵਿੱਤਰ ਹੋਏਗੋ ਗ੍ਰਾਮ। ਉਹ ਪਿੰਡ ਵੀ ਉਹਦੀਆਂ ਤਰੰਗਾਂ ਹਰ ਇੱਕ ਚੀਜ਼ ਤੇ ਪ੍ਰਭਾਵ ਪਾਉਂਦੀਆਂ। ਸੰਤ ਦੇ ਅਰਥ ਇਹ ਨੇ ਸਾਧ ਸੰਗਤ। ਸੰਤ ਕਿਹਨੂੰ ਕਹਿੰਦੇ ਨੇ? ਸੰਤ ਦੇ ਅਰਥ ਨੇ ਜਿੱਥੋਂ ਲੰਘੇ ਹਵਾ ਬਦਲ ਜਾਏ, ਪ੍ਰਭਾਵ ਪਵੇ, ਤੁਸੀਂ ਮਹਿਸੂਸ ਕਰ ਲੈਣਾ। ਕੁਝ ਸਰੀਰ ਇਸ ਤਰ੍ਹਾਂ ਦੇ ਨੇ ਜੋ ਬੈਠੇ ਹੋਣ ਕੋਲ ਤੇ ਜਦੋਂ ਉੱਠ ਕੇ ਚਲੇ ਜਾਣ, ਇੰਜ ਲੱਗਦਾ ਕਮਰਾ ਖਾਲੀ ਹੋ ਗਿਆ, ਨਿਕਲ ਗਿਆ ਕੁਝ ਇੱਥੋਂ। ਬਾਕੀ ਆਪਾਂ ਸਾਰੇ ਉੱਥੇ ਬੈਠੇ ਹੁੰਨੇ ਆ, ਇੰਜ ਲੱਗਾ ਜਿਵੇਂ ਵਿੱਚੋਂ ਸਾਰਾ ਹੀ ਕੁਝ ਬਾਹਰ ਨਿਕਲ ਗਿਆ। ਉਹ ਕੀ ਨਿਕਲ ਗਿਆ ਬਾਹਰ? ਉੱਥੇ ਹੈ ਕੁਝ, ਉਹਨੂੰ ਕਹਿੰਦੇ ਸੰਤ। ਨਹੀਂ ਤੇ ਆਪਾਂ ਸਾਰੇ ਭੀੜ ਦੀ ਭੀੜ ਇਕੱਠੀ ਦੁਨੀਆ ਵਿੱਚ ਫਿਰਦੀ ਹੈ। ਇੱਕ ਹੋਰ ਬੇਨਤੀ ਕਰਾਂ, ਜਿੱਥੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਪ੍ਰਕਾਸ਼ ਹੋਵੇ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਆਪਣੀ ਹਵਾ ਹੈ, ਤੁਸੀਂ ਖਿਆਲ ਵਿੱਚ ਲੈ ਆਉਣਾ। ਕਿਤੇ ਦੀਵਾਨ ਸਜਿਆ ਹੋਵੇ ਤੇ ਕਈ ਵਾਰੀ ਸਮਾਪਤੀ ਹੁੰਦੀ ਤੇ ਗੁਰੂ ਸਾਹਿਬ ਦਾ ਸਰੂਪ ਸੁੱਖ ਆਸਨ ਕਰਕੇ ਪਹਿਲਾਂ ਲੈ ਜਾਂਦੇ ਨੇ, ਇਹ ਵੇਖ ਲੈਣਾ, ਤਜਰਬੇ ਵਿੱਚ ਲਿਆ। ਜਦੋਂ ਗੁਰੂ ਸਾਹਿਬ ਦਾ ਸਰੂਪ ਚਲਾ ਜਾਏਗਾ, ਇੰਜ ਲੱਗੇਗਾ ਵੀ ਇੱਥੋਂ ਕੁਝ ਖਾਲੀ ਹੋ ਗਿਆ ਹੈ, ਜਿਵੇਂ ਹੋਰ ਤਰ੍ਹਾਂ ਦੇ ਮਨ ਇੱਕਦਮ ਇੱਧਰ ਉੱਧਰ ਜਿਹੇ ਹੋਣ ਲੱਗ ਪੈਣ, ਕਿਸੇ ਚੀਜ਼ ਨੇ ਪ੍ਰਭਾਵ ਪਾਇਆ ਹੋਇਆ ਨਾ ਮਨ। ਇਸ ਤਰ੍ਹਾਂ ਵੀ ਹੋਇਆ ਜਿਨ੍ਹਾਂ ਦੇ ਮਨ ਵਿੱਚ 1% ਵੀ ਭਾਵਨਾ। ਮੈਂ ਇਸ ਤਰ੍ਹਾਂ ਦੇ ਪਰਿਵਾਰ ਵਿਦੇਸ਼ ਵਿੱਚ ਵੇਖੇ ਨੇ ਇਸ ਵਾਰ ਕਿ ਜਿਸ ਘਰ ਵਿੱਚ ਮੈਂ ਰਿਹਾ, ਸਤਿਗੁਰਾਂ ਦਾ ਪ੍ਰਕਾਸ਼ ਸੀ ਬਹੁਤ ਵੱਡੇ ਕਮਰੇ ਵਿੱਚ, ਪਰ ਬੜਾ ਔਖਾ ਸੇਵਾ ਕਰਨੀ ਵੀ ਬਹੁਤ ਗਾਖੜੀ। ਤਾਂ ਉਹਨਾਂ ਨੇ ਮੈਨੂੰ ਦੱਸਿਆ ਵੀ ਕਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਘਰ ਅਸੀਂ ਕਿਉਂ ਰੱਖੇ ਨੇ। ਕਹਿੰਦੇ ਅਸੀਂ ਕੋਈ ਮਿੱਥ ਕੇ ਨਹੀਂ ਸੀ ਰੱਖਿਆ। ਮੈਂ ਕਿਹਾ ਫਿਰ ਕੀ ਹੋਇਆ? ਕਹਿੰਦੇ ਅਸੀਂ ਘਰ ਅਖੰਡ ਪਾਠ ਸਾਹਿਬ ਕਰਾਇਆ ਸੀ, ਅਖੰਡ ਪਾਠ ਸਾਹਿਬ ਕਰਾਇਆ ਤੇ ਦੋ ਹੀ ਉਹ ਮੈਂਬਰ ਨੇ, ਪਤੀ ਪਤਨੀ। ਸਮਾਪਤੀ ਹੋਈ, ਕੀਰਤਨ ਹੋਇਆ, ਲੰਗਰ ਛਕਾ ਦਿੱਤਾ ਤੇ ਉਹ ਕਹਿੰਦੇ ਨੇ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਜਦੋਂ ਸੰਤੋਖ ਕੇ ਸੁੱਖ ਆਸਨ ਕਰਕੇ ਜਦੋਂ ਅਸੀਂ ਗੁਰਦੁਆਰੇ ਛੱਡ ਕੇ ਆਏ ਤੇ ਪਰਤ ਕੇ ਘਰ ਆਏ, ਇੰਜ ਲੱਗਾ ਜਿਵੇਂ ਘਰ ਵਿੱਚ ਹੈ ਹੀ ਕੁਝ ਨਹੀਂ ਰਿਹਾ, ਖਾਲੀ ਹੋ ਗਿਆ ਘਰ। ਇੱਕ ਦੋ ਦਿਨ ਕਹਿੰਦੇ ਕੱਢਿਆ ਬੜੀ ਮੁਸ਼ਕਲ ਨਾਲ, ਤੇ ਬੀਬੀਆਂ ਦਾ ਮਨ ਹੋਰ ਸੈਂਸਿਟਿਵ ਹੁੰਦਾ, ਉਹ ਉੱਤੇ ਰੋਣਾ ਸ਼ੁਰੂ ਕਰ ਦਿੱਤਾ ਉਸਨੇ, ਉਹਦਾ ਰੋਣ ਨਹੀਂ ਰੁਕਦਾ ਵੀ ਮੈਂ ਰਹਿਣਾ ਨਹੀਂ ਇਸ ਘਰ ਵਿੱਚ। ਫਿਰ ਕਹਿੰਦੇ ਇੱਕ ਹਫ਼ਤੇ ਬਾਅਦ ਜਿੰਨਾ ਚਿਰ ਪ੍ਰਬੰਧ ਕਰਕੇ ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ ਕੀਤਾ, ਟਿਕਾ ਨਹੀਂ ਆਇਆ ਘਰ ਵਿੱਚ। ਹੁਣ ਪ੍ਰਕਾਸ਼ ਇਹ ਠੀਕ ਹੈ ਵੀ ਜੇ ਪ੍ਰਕਾਸ਼ ਕਰਨਾ, ਮੈਂ ਕਹਿੰਦਾ ਜਿਨ੍ਹਾਂ ਨੇ ਪ੍ਰਕਾਸ਼ ਕੀਤੇ ਨੇ ਉਹ ਇਸ ਤਰ੍ਹਾਂ ਦੇ ਘਰ ਵਿੱਚ ਜਾ ਕੇ ਵੇਖਣ ਪ੍ਰਕਾਸ਼ ਕਿਵੇਂ ਕਰੀਦਾ ਹੈ। ਇਹ ਨਹੀਂ ਵੀ ਜਿਹੜੇ ਬਾਥਰੂਮ ਦੇ ਨਾਲ ਪੌੜੀਆਂ ਚੜ੍ਹਦੀਆਂ ਉਹਦੇ ਵਿੱਚ ਜੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰ ਦਿੱਤਾ ਹੈ। ਇਹਦੇ ਨਾਲੋਂ ਸਾਨੂੰ ਵੈਸੇ ਬਾਣੀ ਪੜ੍ਹਨੀ ਚਾਹੀਦੀ ਸੈਂਚੀਆਂ ਤੇ।
ਗੁਰੂ ਸਾਹਿਬ ਦਾ ਪ੍ਰਕਾਸ਼ ਕਰਨਾ ਤੇ ਪੂਰੀ ਤਰ੍ਹਾਂ ਉਸ ਢੰਗ ਨਾਲ ਕਰੀਏ। ਇਹ ਨਹੀਂ ਵੀ ਲੇਬਲ ਹੀ ਲਾਉਣਾ, ਜਿਹੜਾ ਆਇਆ ਜੀ ਵੇਖੋ ਸਾਡੇ ਘਰ ਵੀ ਗੁਰੂ ਸਾਹਿਬ ਜੀ ਨੇ। ਜੇ ਕਰਨਾ ਤੇ ਪੂਰੇ ਢੰਗ ਦੇ ਨਾਲ, ਤਰੀਕੇ ਦੇ ਨਾਲ, ਉਸ ਢੰਗ ਨਾਲ ਕੀਤਾ ਜਾਏ ਤੇ ਫਿਰ ਸਾਧ ਸੰਗਤ ਉੱਥੇ ਬਰਕਤਾਂ ਨੇ, ਉੱਥੇ ਪ੍ਰਭਾਵ ਹੈ, ਬਾਣੀ ਦਾ ਆਸਰਾ ਹੈ। ਕਿਉਂਕਿ ਸਭ ਕੁਝ ਤੁਧ ਹੀ ਵਿੱਚ ਹੈ ਮੇਰੇ ਸਾਹ। ਜੋ ਕੁਝ ਵੀ ਇਸ ਬ੍ਰਹਿਮੰਡ ਵਿੱਚ ਹੈ ਉਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਵਿੱਚ ਹੈ। ਤਾਂ ਇਹ ਜਿਹੜਾ ਦੋ ਪੱਖੀ ਗਿਆਨ ਦਿੱਤਾ ਸਰੀਰ ਦਾ, ਤਨ ਦਾ, ਉਹਦੇ ਵਿੱਚ ਤਨ ਦਾ ਇੱਕ ਗਿਆਨ ਨੇ ਦਿੱਤਾ, ਕੁੰਗੂ ਕੀ ਕਾਇਆ ਰਤਨਾ ਕੀ ਲਲਤਾ, ਅਗਰ ਵਾਸ ਤਨ ਸਾਸ, 68 ਤੀਰਥ ਕਾ ਮੁਖ ਟਿੱਕਾ, ਤਿਤ ਘਟ ਮਤ ਵਿਗਾਸ। ਇਹ ਸਰੀਰ ਦੀ ਦਸ਼ਾ ਤਨ ਦੀ ਉਹਨਾਂ ਦੀ ਬਣੀ ਹੈ। ਤਾਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਬਚਨ ਕਰ ਰਹੇ ਨੇ, ਸਾਹਿਬ ਕਹਿੰਦੇ ਪਾਂਚ ਤਤ ਕੋ ਤਨ ਰਚਿਓ, ਜਾਨਹੁ ਚਤੁਰ ਸੁਜਾਨ। ਹੇ ਚਤੁਰ, ਚਤੁਰ ਦਾ ਅਰਥ ਹੈ ਚਲਾਕ, ਸੁਜਾਨ ਹੇ ਸਿਆਣੇ ਮਨੁੱਖ, ਜਾਨਹੁ ਤੂੰ ਇਸ ਚੀਜ਼ ਨੂੰ ਜਾਣ। ਮੈਂ ਜਿਹੜੇ ਅਰਥ ਪੜ੍ਹੇ ਨੇ ਉਹਦੇ ਵਿੱਚ ਲਿਖਿਆ ਹੋਇਆ ਕਿ ਤੁਸੀਂ ਜਾਣਦੇ ਹੀ ਹੋ, ਪਰ ਇਉਂ ਲੱਗਦਾ ਹੈ ਅਸੀਂ ਨਹੀਂ ਜਾਣਦੇ। ਜਾਣਦੇ ਹੁੰਦੇ ਤੇ ਠੀਕ ਨਾ ਚੱਲਦੇ। ਕਿੱਥੇ ਜਾਣਦੇ ਆ ਜੀਵਨ ਬਾਰੇ, ਕਿੱਥੇ ਜਾਣਦੇ ਆ ਸਰੀਰ ਬਾਰੇ। ਗੁਰੂ ਸਾਹਿਬ ਕਹਿ ਰਹੇ ਨੇ ਜਾਣੋ, ਜਾਣੋ ਦਾ ਅਰਥ ਹੈ ਜਾਣ ਲਵੋ, ਸਮਝ ਲਵੋ ਇਸ ਨੂੰ, ਤੁਸੀਂ ਅਜੇ ਨਹੀਂ ਜਾਣਿਆ। ਚਤੁਰ ਸੁਜਾਨ, ਵੈਸੇ ਬੜੇ ਚਤੁਰ ਹੋ, ਵੈਸੇ ਬੜੇ ਚਲਾਕ ਹੋ, ਵੈਸੇ ਬੜੇ ਸਿਆਣੇ ਹੋ, ਪਰ ਤੁਸੀਂ ਜਾਣਿਆ ਨਹੀਂ। ਹੁਣ ਜਾਣੋ ਤੁਹਾਡਾ ਤਨ ਕੀ ਏ। ਕੀ ਹੈ ਮਹਾਰਾਜ? ਕਹਿੰਦੇ ਪਾਂਚ ਤਤ ਕੋ ਤਨ ਰਚਿਓ। ਪੰਜ ਤੱਤ ਨੇ, ਮਿੱਟੀ, ਹਵਾ, ਅਗਨੀ, ਪਾਣੀ ਤੇ ਆਕਾਸ਼। ਇਹਨਾਂ ਪੰਜ ਤੱਤਾਂ ਦੀ ਦੇਹ ਬਣੀ ਹੈ।
ਧੰਨ ਧੰਨ ਬਾਬਾ ਜੋਰਾਵਰ Singh ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ Singh ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਸਾਹਿਬਜ਼ਾਦੇ ਸੇਵਾ ਦਲ 239 ਵਾਲੇ ਮੁੱਖ ਸੇਵਾਦਾਰ Giani Kulwant Singh Ji 239 ਵਾਲਿਆਂ ਵੱਲੋਂ ਖਾਲਸਾ ਜੀਵਨ ਸਾਖੀ ਕੋਰਸ ਦੇ ਰੂਪ ਵਿੱਚ ਲਿਖਿਆ ਗਿਆ ਹੈ। ਇਸ ਵਿੱਚ ਸਿੱਖ ਇਤਿਹਾਸ, ਫਿਲਾਸਫੀ ਅਤੇ ਅਧਿਆਤਮ ਦੀ ਡੂੰਘੀ ਜਾਣਕਾਰੀ, ਕਰੀਬ 1300 ਛੋਟੇ ਅਤੇ ਵੱਡੇ ਸਵਾਲਾਂ ਦੇ ਜਵਾਬ gurbani ਅਨੁਸਾਰ ਦਿੱਤੇ ਗਏ ਹਨ। ਪਹਿਲੀ ਪੁਸਤਕ ਗਿਆਨ ਅੰਜਨ ਗੁਰ ਦੀਆ, ਦੂਸਰੀ ਰੋਸ ਨਾ ਕੀਜੈ ਉੱਤਰ ਦੀਜੈ, ਤੀਸਰੀ ਗੁਰਸਾਖੀ।
ਕਾ ਉਜਿਆਰਾ ਅਤੇ ਚੌਥੀ ਕਿਵ ਸਚਿਆਰਾ ਹੋਈਐ। ਆਪ ਜੀ ਇਹ ਕੋਰਸ ਘਰ ਬੈਠੇ ਜਾਂ ਦੇਸ਼ ਵਿਦੇਸ਼ ਵਿੱਚ ਕਿਤੇ ਵੀ ਆਨਲਾਈਨ ਇੰਟਰਨੈਟ ਰਾਹੀਂ ਜਾਂ ਕਿਤਾਬਾਂ ਮੰਗਵਾ ਕੇ ਕਰ ਸਕਦੇ ਹੋ। ਕੋਰਸ ਦਾ ਦਾਖਲਾ ਸ਼ੁਰੂ ਹੈ। 9876945722 ਤੇ WhatsApp message.